ਇਹ Punjab ਦਾ ਹੋਣ ਕਰਕੇ, ਸਿੱਖ ਹੋਣ ਕਰਕੇ Diljit Dosanjh ਨਾਲ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ। ਜਾਂ ਇੱਕ ਲਾਈਨ ਖਿੱਚੀ ਹੈ, B Praak ਦੀ ਲਾਈਨ ਕਿੱਥੇ ਹੈ, Diljit Dosanjh ਦੀ ਕਿੱਥੇ ਹੈ? ਹੁਣ ਉਹ ਬਰਾਬਰੀ ਤਾਂ ਕਰ ਨਹੀਂ ਸਕਦਾ, ਫਿਰ ਉਹਨੇ ਇਹੀ ਕੰਮ ਕਰਨਾ ਹੈ। ਜੀ ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਗੱਲ ਮੁੱਕਦੀ ਇਹ ਹੈ ਕਿ ਬਰਾਬਰੀ ਕੀਤੀ ਨਹੀਂ ਜਾ ਸਕਦੀ। ਕੰਟਰੋਵਰਸੀ ਕ੍ਰੀਏਟ ਕਰ ਦੋ, ਕ੍ਰੀਏਟ ਕਰਕੇ ਕਰ ਦੋ। Diljit Dosanjh ਨੂੰ ਕੀ ਫਰਕ ਪੈਂਦਾ ਪਿਆ ਵਾ? Mika Singh ਦੇ ਪੱਲੇ ਕੀ ਹੈ?
ਪੱਲੇ ਮੇ ਵੀ ਹੈ।
ਉਹ ਜੇ ਤੂੰ ਸਿੰਘ ਲਿਖਣਾ ਹੈ, ਤੇਰੀ ਪਗੜੀ ਕਿੱਥੇ ਹੈ? Diljit Dosanjh ਦੀ ਪਗੜੀ ਤਾਂ ਦੇਖ ਨਾ, ਗੱਲਾਂ ਕਰਦਾ ਤੂੰ ਸਰਦਾਰੀ ਦੀਆਂ, ਸਰਦਾਰੀ ਕਿੱਥੇ ਹੈ ਤੇਰੀ? ਇਹ ਅਰਾਈਵਲਸ ਜਿਹੜੇ ਹੁੰਦੇ ਨਾ, ਖਾਸ ਕਰਕੇ ਕਲਾਕਾਰ ਹੁੰਦੇ ਨੇ, ਇਹ ਜਾਣ ਕੇ ਕੰਟਰੋਵਰਸੀ ਕ੍ਰੀਏਟ ਕਰਵਾਉਂਦੇ ਨੇ ਕਿਉਂਕਿ ਉਹ ਆਪ ਉਸ ਜਗ੍ਹਾ ਤੇ ਪਹੁੰਚ ਨਹੀਂ ਸਕਦੇ। ਪਰ ਜਿਹੜੀ ਫਿਲਮ ਬਣ ਚੁੱਕੀ ਹੈ ਉਸ ਨੂੰ ਕਿੱਦਾਂ ਆਪਾਂ ਰੋਕ ਸਕਦੇ ਹਾਂ? ਜਾਂ ਤਾਂ ਹੋਵੇ ਕਿ ਇਸ ਤੋਂ ਪਹਿਲਾਂ ਤੁਸੀਂ ਕੋਈ ਐਗਜ਼ਾਮਪਲ ਦਿਓ, ਇਸ ਤਰ੍ਹਾਂ ਅਸੀਂ ਕੀਤਾ ਵਾ।
ਅੱਜ ਕੱਲ੍ਹ Diljit Dosanjh ਦਾ ਮਾਮਲਾ ਬਹੁਤ ਜ਼ਿਆਦਾ ਚੱਲ ਰਿਹਾ ਹੈ। ਜਿਸ ਤਰੀਕੇ ਦੇ ਨਾਲ Diljit Dosanjh ਨੂੰ ਕ੍ਰਿਟਿਸਾਈਜ਼ ਕੀਤਾ ਜਾ ਰਿਹਾ ਹੈ, ਖਾਸ ਕਰ Punjabi ਨੂੰ ਜਿਸ ਤਰੀਕੇ ਨਾਲ ਕ੍ਰਿਟਿਸਾਈਜ਼ ਕੀਤਾ ਜਾ ਰਿਹਾ, ਉਹ ਬਹੁਤ ਚੁਭ ਰਿਹਾ ਹੈ ਲੋਕਾਂ ਨੂੰ। ਲੋਕ ਕਹਿੰਦੇ ਪਏ ਕਿ ਬਈ Diljit Dosanjh ਨੇ ਆਪਣੀ ਆਉਣ ਵਾਲੀ ਨਵੀਂ ਫਿਲਮ ਦੇ ਵਿੱਚ ਪਾਕਿਸਤਾਨੀ ਐਕਟਰ ਕਿਉਂ ਲੈ ਕੇ ਆ ਗਏ, ਤੇ ਲੈ ਕੇ ਵੀ ਆਏ ਤੇ ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਪਾਕਿਸਤਾਨੀ ਐਕਟਰ। ਹੁਣ ਇਹ ਚੀਜ਼ਾਂ ਚੁਭ ਰਹੀਆਂ ਨੇ, ਜਿਸ ਕਾਰਨ ਹੁਣ ਬਾਲੀਵੁੱਡ ਦੀ ਮੇਰੇ ਖਿਆਲ ਨਾਲ ਇੱਕ ਸੰਸਥਾ ਹੈ ਜਿਸ ਵੱਲੋਂ ਸਿੱਧਾ ਸਿੱਧਾ ਕਿਹਾ ਗਿਆ ਕਿ Diljit Dosanjh ਨੂੰ ਹੁਣ ਬਾਲੀਵੁੱਡ ਦੇ ਵਿੱਚ ਕੋਈ ਵੀ ਫਿਲਮ ਨਹੀਂ ਦਿੱਤੀ ਜਾਵੇਗੀ। ਇਸ ਉੱਪਰ ਚਰਚਾ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਪਰਮਜੀਤ ਸਿੰਘ ਰੰਗਪੁਰੀ ਨੇ। ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ।
Thank you.
ਅੱਛਾ, ਇਹ ਮੈਂ ਜ਼ਰੂਰ ਜਾਣੂੰਗਾ ਤੁਹਾਡੇ ਤੋਂ, ਜ਼ਰੂਰ ਪੁੱਛੂੰਗਾ, ਕਿਉਂਕਿ Diljit Dosanjh ਹੋਰੀ ਜਿਨ੍ਹਾਂ ਨੇ ਵਰਲਡ ਵਾਈਡ ਨਾਮ ਇੰਨਾ ਰੋਸ਼ਨ ਕੀਤਾ, ਇੰਨਾ ਮਤਲਬ ਉੱਪਰ ਤੱਕ ਨਾਮ ਲੈ ਕੇ ਗਏ, ਉਸ ਜਗ੍ਹਾ ਦੇ ਉੱਪਰ ਵੀ ਇੰਡੀਅਨ ਫਲੈਗ ਜਿਹੜਾ ਹੈ ਉਹ ਦਿਖਾਇਆ, ਜਿਸ ਜਗ੍ਹਾ ਦੇ ਉੱਪਰ ਮੇਰੇ ਖਿਆਲ ਨਾਲ ਅੱਜ ਤੱਕ ਕੋਈ ਖਾਸ ਕਰ ਇੰਡੀਅਨ ਨਹੀਂ ਪਹੁੰਚ ਸਕਿਆ, ਉਹ ਗੋਰੇ ਹੀ ਰਾਜ ਕਰ ਕੀਤੇ ਨੇ, ਉਸ ਸਟੇਜ ਦੇ ਉੱਪਰ ਦਿਖਾਇਆ। ਫਿਰ ਅੱਜ ਕੱਲ ਉਸ ਨੂੰ ਇੰਨਾ ਕ੍ਰਿਟਿਸਾਈਜ਼ ਕੀਤਾ ਜਾ ਰਿਹਾ Diljit Dosanjh ਨੂੰ, ਕੀ ਕਾਰਨ ਕੀ ਹੈ? ਤੁਹਾਨੂੰ ਕੀ ਲੱਗਦਾ ਕਿਉਂ ਇੰਨਾ ਜ਼ਿਆਦਾ ਕ੍ਰਿਟਿਸਾਈਜ਼ ਕੀਤਾ ਜਾ ਰਿਹਾ? ਹਾਲਾਂਕਿ ਇੱਕ ਪਾਸੇ ਉਸ ਨੂੰ ਕਿਹਾ ਜਾਂਦਾ ਹੈ ਕਿ ਬਈ ਇਹ Punjab ਦਾ ਜਿਹੜਾ ਹੈਗਾ, Punjab ਦਾ ਆਈਕਨ ਹੈ, ਭਾਰਤ ਦਾ ਆਈਕਨ ਹੈ, ਭਾਰਤ ਦਾ ਨਾਮ ਉੱਚਾ ਪਹੁੰਚਾਉਣ ਵਾਲਾ ਹੈ।
ਜੋ ਮੈਨੂੰ ਲੱਗਦਾ ਨਾ ਸਭ ਤੋਂ ਪਹਿਲਾਂ, ਜਾਂ ਮੈਂ ਕੀ ਕਹਾਂ ਕਿ ਜੋ ਸਾਰੇ ਪੰਜਾਬੀਆਂ ਨੂੰ ਲੱਗਦਾ ਕਿ ਇਹ Punjab ਦਾ ਹੋਣ ਕਰਕੇ, ਸਿੱਖ ਹੋਣ ਕਰਕੇ Diljit Dosanjh ਨਾਲ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ। ਜਦ ਕਿ ਜੇ ਆਪਾਂ ਗੱਲ ਕਰੀਏ, ਪਿਛਲੇ ਗੱਲ ਕਰੀਏ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਮਿਲੇ ਨੇ, ਉਹਨਾਂ ਨੇ ਦੇਸ਼ ਦਾ, ਜਿਵੇਂ ਤੁਸੀਂ ਗੱਲ ਕੀਤੀ, ਤਿਰੰਗਾ ਝੰਡਾ ਲੈ ਕੇ ਗਏ ਨੇ, ਇਹ ਕੋਈ ਛੋਟੀ ਗੱਲ ਨਹੀਂ ਹੈ। ਜੇ ਅੱਜ ਇਹ ਫਿਲਮ ਬਣ ਗਈ ਹੈ, ਫਿਲਮ ਤੇ ਇਤਰਾਜ਼ ਕੀਤਾ ਜਾ ਰਿਹਾ, ਸਭ ਤੋਂ ਪਹਿਲਾਂ ਤੇ ਇਹ ਹੈ ਕਿ ਚਲੋ ਇਹ ਪਹਿਲਗਾਮ ਇੱਕ ਹਮਲਾ ਹੋਇਆ, ਉਹ ਬਹੁਤ ਹੀ ਮਾੜਾ ਹੈ, ਜੇ ਕਿਸੇ ਨੇ ਵੀ ਕੀਤਾ, ਜਿਵੇਂ ਕਿ ਪਾਕਿਸਤਾਨ ਦਾ ਇਹਦੇ ਤੇ ਨਾਮ ਲੱਗ ਰਿਹਾ, ਬਿਲਕੁਲ ਆ ਵੀ ਗਿਆ ਸਾਹਮਣੇ, ਉਹ ਬਹੁਤ ਗਲਤ ਹੈ। ਪਰ ਇਸ ਤੋਂ ਪਹਿਲਾਂ ਪਾਕਿਸਤਾਨ ਦੇ ਕਲਾਕਾਰ ਤੇ ਹਿੰਦੁਸਤਾਨ ਦੇ ਕਲਾਕਾਰ ਫਿਲਮਾਂ ਬਣਾ ਰਹੇ ਨੇ, ਪਰ ਹੁਣ ਜੇ ਕੋਈ ਫਿਲਮਾਂ ਬਣੀਆਂ ਹੋਈਆਂ ਨੇ, ਕਿਸੇ ਦੇ ਪੈਸੇ ਲੱਗੇ ਨੇ, ਉਹ ਰਿਲੀਜ਼ ਹੋ ਰਹੀ ਹੈ, ਰਿਲੀਜ਼ ਇਹ ਕਿਹਾ ਜਾ ਸਕਦਾ ਇਸ ਦੇ ਵਿੱਚ ਕਈ ਕਲਾਕਾਰ ਜਿਹੜੇ Punjab ਦੇ ਉਹ ਇਹ ਕਹਿ ਰਹੇ ਨੇ ਕਿ ਜਿਹੜੀਆਂ ਫਿਲਮਾਂ ਬਣ ਚੁੱਕੀਆਂ ਉਹ ਰਿਲੀਜ਼ ਹੋਣ ਦਿਓ, ਜਿਹੜੀਆਂ ਰਹਿ ਗਈਆਂ ਨੇ ਜਾਂ ਜਿਹੜੀਆਂ ਬਾਅਦ ਚੋਂ ਉਹ ਨਾ ਕਰੋ, ਕਿਉਂਕਿ ਪਾਕਿਸਤਾਨ ਦੇ ਜਿਹੜੇ ਕਲਾਕਾਰ ਸਹੀ ਨਹੀਂ ਕਰ ਰਹੇ।
ਇੱਕ ਪਾਸੇ ਇਹ ਗੱਲ ਬਿਲਕੁਲ ਠੀਕ ਹੈ।
ਬਿਲਕੁਲ।
ਜੀ, ਜੇ ਦੂਜੀ ਗੱਲ ਆਪਾਂ ਕਰ ਲੈਂਦੇ ਆ ਕਿ ਜਿਹੜੀ ਇਹਦੀ ਐਕਟਰ ਹੈ ਹਾਨੀਆ ਆਮਿਰ।
ਹਾਨੀਆ ਆਮਿਰ, ਹਾਂ।
ਠੀਕ ਹੈ ਨਾ ਜੀ, ਉਸ ਨੇ ਪਹਿਲਗਾਮ ਅਟੈਕ ਤੋਂ ਬਾਅਦ ਦੇਸ਼ ਦੇ ਖਿਲਾਫ ਗੱਲਾਂ ਬੋਲੀਆਂ ਨੇ। ਬਿਲਕੁਲ ਜੇ ਉਹਨੇ ਬੋਲੀਆਂ, ਉਹਦਾ ਬਾਈਕਾਟ ਹੋਣਾ ਚਾਹੀਦਾ ਹੈ। ਪਰ ਜਿਹੜੀ ਫਿਲਮ ਬਣ ਚੁੱਕੀ ਹੈ, ਉਸ ਨੂੰ ਕਿੱਦਾਂ ਆਪਾਂ ਰੋਕ ਸਕਦੇ ਹਾਂ? ਜਾਂ ਤਾਂ ਹੋਵੇ ਕਿ ਇਸ ਤੋਂ ਪਹਿਲਾਂ ਤੁਸੀਂ ਕੋਈ ਐਗਜ਼ਾਮਪਲ ਦਿਓ, ਇਸ ਤਰ੍ਹਾਂ ਅਸੀਂ ਕੀਤਾ ਵਾ, ਫਿਰ ਤੁਸੀਂ Diljit Dosanjh ਨਾਲ ਕਰੋ, ਫਿਰ ਤਾਂ ਜਾਇਜ਼ ਆ। ਪਰ ਜੇ ਤੁਸੀਂ ਐਦਾਂ ਹੀ ਕਰ ਦੋਗੇ, ਫਿਰ ਤਾਂ ਲੋਕੀ ਬੋਲਣਗੇ ਨਾ, ਖਾਸ ਕਰਕੇ Punjabi ਤਾਂ ਬੋਲਣਗੇ ਨਾ।
ਲੋਕ ਕਹਿੰਦੇ ਵੀ Punjabi ਹੈ, Punjabi ਤੋਂ ਮੱਚਦੇ ਪਏ ਨੇ। ਇਹ ਲੱਗਦਾ ਹੈ ਕਿਤੇ ਨਾ ਕਿਤੇ Punjabi ਤੋਂ ਮੱਚ ਰਹੇ ਨੇ ਕਿਤੇ?
ਬਿਲਕੁਲ, ਇਹ ਦੇਖੋ ਡੋਮੀਨੇਟ ਕੀਤਾ ਜਾ ਸਕਦਾ ਹੈ, ਇਹਨੂੰ ਕਿਹਾ ਜਾ ਸਕਦਾ ਹੈ, ਕਿਉਂਕਿ Punjabi ਇੱਕ Diljit Dosanjh ਇੰਨੀ ਉੱਪਰ ਚਲਾ ਗਿਆ ਜਿਹੜਾ ਕਿ ਸੋਚਿਆ ਨਹੀਂ ਜਾ ਸਕਦਾ ਸੀ। ਇੰਨਾ ਕੁ ਨਾਮ ਹੋ ਚੁੱਕਿਆ, ਫੇਮ ਹੋ ਚੁੱਕਿਆ, ਲੋਕ ਸੋਚ ਕੇ ਹੈਰਾਨ ਹੈ। ਤੇ ਅਰਾਈਵਲਸ ਜਿਹੜੇ ਹੁੰਦੇ ਨਾ, ਖਾਸ ਕਰਕੇ ਕਲਾਕਾਰ ਹੁੰਦੇ ਨੇ, ਇਹ ਜਾਣ ਕੇ ਕੰਟਰੋਵਰਸੀ ਕ੍ਰੀਏਟ ਕਰਵਾਉਂਦੇ ਨੇ, ਕਿਉਂਕਿ ਉਹ ਆਪ ਉਸ ਜਗ੍ਹਾ ਤੇ ਪਹੁੰਚ ਨਹੀਂ ਸਕਦੇ। ਜਿਵੇਂ ਕਹਿੰਦੇ ਨਾ ਕਿ ਲਾਈਨ ਲੰਬੀ ਕਰ ਦਿਓ, ਉਹਨੇ ਇੰਨੀ ਕੁ ਲੰਬੀ ਲਾਈਨ ਕਰ ਚੁੱਕਿਆ ਵੈ ਕਿ ਕੋਈ ਉਹਦੇ ਮੁਕਾਬਲਾ ਨਹੀਂ ਕਰ ਸਕਦਾ। ਫਿਰ ਉਸ ਮੁਕਾਬਲਾ ਨਹੀਂ ਕਰ ਸਕਦਾ, ਫਿਰ ਉਹ ਲੋਕ ਕੀ ਕਰਦੇ ਨੇ, ਉਹਦੀ ਫਿਰ ਕ੍ਰਿਟੀਸਾਈਜ਼ ਕਰਦੇ ਨੇ, ਉਹਦੇ ਖਿਲਾਫ ਕੰਟਰੋਵਰਸੀਆਂ ਕ੍ਰੀਏਟ ਕਰਦੇ ਨੇ। ਇਹੀ ਲੈ ਕੇ ਆ। ਚਲੋ ਹੁਣ ਆਪਾਂ ਫਿਲਮ ਦੀ ਗੱਲ ਕਰ ਲੈਂਦੇ ਆ। ਉਹਦੀ ਸਰਦਾਰ ਜੀ 3 ਫਿਲਮ ਜਿਹੜੀ ਹੈ, ਉਹ ਰਿਲੀਜ਼ ਕਰਨ ਦੀ ਗੱਲ ਕੀਤੀ ਜਾ ਰਹੀ, ਕਿਹਾ ਕਿ ਹਿੰਦੁਸਤਾਨ 'ਚ ਨਹੀਂ ਰਿਲੀਜ਼ ਕੀਤੀ ਜਾਏਗੀ। ਮੈਨੂੰ ਲੱਗਦਾ ਕਿਸੇ ਹੱਦ ਤੱਕ ਇਹ ਮੰਨ ਸਕਦੇ ਆ, ਪਹਿਲਗਾਮ ਹਮਲੇ ਨੂੰ ਲੈ ਕੇ ਮੰਨਿਆ ਜਾ ਸਕਦਾ ਕਿ ਨਾ ਰਿਲੀਜ਼ ਕੀਤੀ ਜਾਵੇ, ਪਰ ਉਹਨੂੰ ਲੈ ਕੇ ਕੰਟਰੋਵਰਸੀ ਕ੍ਰੀਏਟ ਕਰਨਾ ਉਹ ਗਲਤ ਹੈ।
ਮਤਲਬ ਕ੍ਰਿਟੀਸਾਈਜ਼ ਕੀਤਾ ਜਾ ਰਿਹਾ ਹੈ, ਉਹ ਗਲਤ ਕਿਸ ਜਗ੍ਹਾ ਦੇ ਉੱਪਰ ਤੁਹਾਨੂੰ ਲੱਗਦਾ ਹੈ?
ਗਲਤ ਤਾਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਰ ਦੇਣਾ ਹੈ, ਇੱਕ ਜਿਹੜੀ ਫੈਡਰੇਸ਼ਨ ਹੈ, Federation of Western Indian Cine Employees, ਇਹਨਾਂ ਨੇ ਕਲੀਅਰ ਕੱਟ ਕਹਿ ਦਿੱਤਾ ਜੀ, ਅੱਜ ਤੋਂ ਬਾਅਦ Diljit Dosanjh ਨੂੰ ਕੋਈ ਪ੍ਰੋਡਿਊਸਰ ਨਹੀਂ ਲਏਗਾ, ਕੋਈ ਇਹਨੂੰ ਹੋਰ ਕੰਮ ਨਹੀਂ ਮਿਲੇਗਾ, ਕੋਈ ਇਹਦਾ ਹਾਂਜੀ ਬਿਲਕੁਲ, ਮੈਂ ਸੁਣ ਰਿਹਾ ਸੀ, ਉਹਨਾਂ ਨੇ ਆਪਣਾ ਬਿਆਨ ਦਿੱਤਾ, ਜਾਰੀ ਕੀਤਾ, ਉਹਦੇ ਚ ਉਹਨਾਂ ਨੇ ਕਲੀਅਰ ਕਿਹਾ। ਇਹ ਤਾਂ ਮਤਲਬ ਤੁਸੀਂ ਇੱਕ ਤਰ੍ਹਾਂ ਕਰ ਰਹੇ ਹੋ, ਉਹਨੂੰ ਇਹ ਕਹੋ ਕਿ ਭਾਈ ਤੂੰ ਇਹ ਫਿਲਮ ਕਰ ਦਿੱਤੀ, ਅਗਲੀ ਫਿਲਮ ਕਰੇਗਾ ਤੇਰੇ ਨਾਲ ਐਦਾਂ ਹੋਏਗਾ, ਫਿਰ ਤਾਂ ਮੈਂ ਵੀ ਕਵਾਂਗਾ, ਮੈਂ ਕਿ ਹਰ Punjabi ਕਹੇਗਾ ਭਾਈ ਅਸੀਂ ਪਾਕਿਸਤਾਨੀ ਨਾਲ ਨਹੀਂ ਕਰਨਾ। ਇਫਤਖਾਰ ਠਾਕੁਰ ਨੇ ਬੋਲਿਆ, ਹੋਰਾਂ ਨੇ ਬੋਲਿਆ, ਅਜਿਹਾ ਕਲਾਕਾਰਾਂ ਨਾਲ ਸਾਨੂੰ ਕੰਮ ਕਰਨ ਦੀ ਜ਼ਰੂਰਤ ਨਹੀਂ, ਨਾ ਹੀ ਹਿੰਦੁਸਤਾਨ 'ਚ ਕੋਈ ਕਲਾਕਾਰ ਮੁੱਕ ਗਏ ਨੇ। ਪਰ ਹੁਣ ਜੇ ਦੂਜੇ ਪਾਸੇ ਗੱਲ ਕਰੀਏ ਨਾ, ਬਾਕੀ ਕਲਾਕਾਰ ਸਾਰੇ ਪੰਜਾਬੀਆਂ ਦੀ ਫੇਵਰ 'ਚ ਹੈ। ਮੈਂ ਜਸਬੀਰ ਜੱਸੀ ਦੀ ਗੱਲ ਕਰਦਾ, ਮੇਰੀ ਗੱਲ ਵੀ ਹੋਈ ਸੀ ਉਹਨਾਂ ਨਾਲ ਹੁਣੇ ਥੋੜੇ ਦਿਨ ਪਹਿਲਾਂ, ਵਿਦੇਸ਼ ਬੈਠੇ ਨੇ। ਉਹ ਕਹਿੰਦੇ ਜਾਂ ਤਾਂ ਦੱਸੋ ਕਿ ਪਾਕਿਸਤਾਨ ਦੇ ਵਿੱਚ ਇਸ ਤੋਂ ਪਹਿਲਾਂ ਕਿਹੜੀਆਂ ਜਿਹੜੀਆਂ ਨਹੀਂ ਆ ਸਕੀਆਂ ਸੀਗੀਆਂ, ਠੀਕ ਹੈ ਨਾ, ਉਹਦੇ ਨਾਲ ਸਾਰੇ ਗਾਣੇ ਨੇ, ਕਈ ਮਿਊਜ਼ਿਕ ਹੈ, ਸਾਰੇ ਉੱਥੋਂ ਆ ਰਹੇ ਨੇ। ਜਾਂ ਤਾਂ ਆਪਾਂ ਇਹਨੂੰ ਬੰਦ ਕਰ ਦਈਏ, ਬਿਲਕੁਲ ਕਲੀਅਰ ਕੱਟ ਕਹਿ ਦੋ ਕਿ ਅੱਜ ਹੀ ਕਹਿ ਦੇਵੇ ਹਿੰਦੁਸਤਾਨ ਦੇ ਸਾਰੇ ਜਿੰਨੇ ਲੋਕ ਹੈ, ਜਿੰਨੇ ਫਿਲਮ ਨਿਰਮਾਤਾ, ਸਾਰੇ ਕਹਿ ਦੇਣ, ਮਿਊਜ਼ਿਕ ਡਾਇਰੈਕਟਰ ਹੈ ਕਿ ਅੱਜ ਤੋਂ ਬਾਅਦ ਪਾਕਿਸਤਾਨ ਨਾਲ ਕੰਮ ਨਹੀਂ ਕਰਨਾ, ਪਾਕਿਸਤਾਨ ਦੇ ਕਲਾਕਾਰ ਦਾ ਨਹੀਂ ਕਰਨਾ, ਪਾਕਿਸਤਾਨ ਦਾ ਮਿਊਜ਼ਿਕ ਨਹੀਂ ਲੈਣਾ। ਬਿਲਕੁਲ ਜਾਇਜ਼ ਹੈ, ਕਰੋ, ਕਿਉਂਕਿ ਉਹ ਸਾਡੇ ਵਿਰੋਧੀ ਦੇਸ਼ ਹੈ। ਪਰ ਤੁਸੀਂ ਇੱਕ ਬੰਦੇ ਨੂੰ ਟਾਰਗੇਟ ਕਰੋਗੇ, ਉੱਥੋਂ ਕਲੀਅਰ ਲੱਗਦਾ ਕਿ ਉਹ Diljit Dosanjh ਨੂੰ ਟਾਰਗੇਟ ਕੀਤਾ ਜਾ ਰਿਹਾ।
ਅੱਛਾ, ਲੋਕ ਹੁਣ ਮਤਲਬ ਬਹੁਤ ਜ਼ਿਆਦਾ Punjab ਦੇ ਖਾਸ ਕਰ ਉਹ ਕਹਿੰਦੇ ਪਏ ਨੇ ਕਿ ਵੀ ਸਿਰ ਦੇ ਉੱਪਰ ਪੱਗ ਹੈ, ਜਿਸ ਕਾਰਨ ਉਸ ਨੂੰ ਹੁਣ ਬਦਨਾਮ ਕੀਤਾ ਜਾ ਰਿਹਾ ਹੈ। ਇਹ ਹੁਣ ਬਾਲੀਵੁੱਡ ਵਾਲੇ ਕਹਿ ਰਹੇ ਨੇ ਕਿ ਵੀ ਇਹ ਸਾਡੇ ਉੱਪਰ ਤੋਹਮਤ ਲਗਾਈ ਜਾ ਰਹੀ ਹੈ, ਹਾਲਾਂਕਿ ਅਸੀਂ ਤਾਂ ਉਸ ਬੰਦੇ ਨੂੰ ਇਸ ਲਈ ਇੰਨਾ ਕ੍ਰਿਟਿਸਾਈਜ਼ ਕਰ ਰਹੇ ਹਾਂ ਕਿਉਂਕਿ ਉਹ ਬੰਦੇ ਨੇ ਕੰਮ ਹੀ ਅਜਿਹੀ ਕੀਤਾ। ਜਦ ਉਹਨੂੰ ਪਤਾ ਸੀਗਾ ਕਿ ਬਈ ਪਾਕਿਸਤਾਨ ਦੀ ਐਕਟਰਸ ਜਿਹੜੇ ਹੈਗੇ ਨੇ ਜਾਂ ਫਿਰ ਉਹ ਹੈਗੇ, ਉਹਨਾਂ ਨੂੰ ਨਹੀਂ ਲੈਣਾ, ਫਿਰ ਫਿਲਮ ਦੇ ਵਿੱਚ ਉਹਨਾਂ ਨੇ ਕਿਉਂ ਰੋਲ ਦਿੱਤਾ? ਫਿਲਮ ਦੇ ਵਿੱਚ ਕਿਉਂ ਉਹਨਾਂ ਨੂੰ ਐਡ ਕੀਤਾ ਹੈਗਾ? ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਟ੍ਰੇਲਰ ਲਾਂਚ ਕਰ ਦਿੱਤਾ। ਉਹ ਇਹ ਇਦਾਂ ਦਾ ਕਹਿ ਰਹੇ ਆ।
ਦੇਖੋ, ਮੇਰੀ ਗੱਲ ਸੁਣੋ, ਗੱਲ ਨੂੰ ਫਿਰ ਸਮਝਣ ਦੀ ਜ਼ਰੂਰਤ ਹੈ ਕਿ ਇਹ ਫਿਲਮ ਹੁਣ ਨਹੀਂ ਬਣੀ, ਇਹ ਪਹਿਲਾਂ ਦੀ ਬਣੀ ਹੋਈ ਹੈ, ਪਹਿਲਾਂ ਦੀ ਫਿਲਮ ਬਣੀ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹੀ ਕਿ ਤੁਸੀਂ ਪਹਿਲਾਂ ਇੱਕ ਕਰ ਦਿਓ, ਕ੍ਰਾਈਟੇਰੀਆ ਕਰ ਦਿਓ ਵੀ ਫਿਲਮਾਂ ਨਹੀਂ ਲੈਣੀਆਂ, ਜਾਂ ਤਾਂ ਸਾਰੀਆਂ ਕਰ ਦਿਓ। ਤੁਸੀਂ ਕਿਹੜੀ ਕੀਤੀ? ਮੈਂ ਤਾਂ ਪਹਿਲਾਂ ਕਿਹਾ, ਐਗਜ਼ਾਮਪਲ ਦੱਸੋ ਕਿਹੜੀ ਕੀਤੀ, ਨਹੀਂ ਕੀਤੀ। ਫਿਰ ਕ੍ਰਿਟਿਸਾਈਜ਼ ਕਿਉਂ ਕੀਤਾ ਜਾ ਰਿਹਾ? ਨਹੀਂ ਹੋਣਾ ਚਾਹੀਦਾ, ਇਹ ਬਿਲਕੁਲ ਗਲਤ ਹੈ, ਸ਼ਰੇਆਮ ਧੱਕਾ Diljit Dosanjh ਦੇ ਨਾਲ।
ਹੁਣ ਮੈਂ ਇੱਕ ਮੇਰੇ ਖਿਆਲ ਨਾਲ ਹੁਣ ਇੱਕ ਟਵੀਟ ਵੀ ਮੇਰੇ ਖਿਆਲ ਨਾਲ ਸ਼ਾਇਦ ਵਾਇਰਲ ਹੋ ਰਿਹਾ ਹੈ ਉਹਨਾਂ ਦਾ, ਆਪਣੇ ਕੀ ਕਹਿੰਦੇ ਆ, ਨਹੀਂ, ਇਹਨਾਂ ਦਾ ਆਪਣੇ ਕੀ ਕਹਿੰਦੇ ਹੈਗੇ ਆ, B Praak ਦਾ।
ਦਲਜੀਤ ਹਾਂ, B Praak ਦਾ।
Praak ਮੇਬੀ ਕਹਿ ਰਹੇ ਨੇ ਕਿ ਬਈ ਮੇਰੇ ਖਿਆਲ ਨਾਲ ਸ਼ਬਦ ਇਦਾਂ ਦਾ ਕੁਛ ਹੈ, ਦੁਰ ਫਿੱਟੇ ਮੂੰਹ ਇਦਾਂ ਦੇ ਕਲਾਕਾਰਾਂ ਦਾ। ਮਤਲਬ ਸਿੱਧਾ ਸਿੱਧਾ ਮਤਲਬ ਨਹੀਂ ਕਰ ਰਹੇ, ਮਤਲਬ ਘੁਮਾ ਕੇ ਟਾਰਗੇਟ ਕਰ ਰਹੇ Diljit Dosanjh ਹੋਰਾਂ ਨੂੰ। ਉਹ ਕਿਵੇਂ ਦੇਖ ਰਹੇ ਹੋ?
ਮੈਂ ਹੁਣੇ ਹੁਣੇ ਮੈਂ ਗੱਲ ਕੀਤੀ ਸੀ ਨਾ, ਇੱਕ ਲਾਈਨ ਖਿੱਚੀ ਹੈ। B Praak ਦੀ ਲਾਈਨ ਕਿੱਥੇ ਹੈ, Diljit Dosanjh ਦੀ ਕਿੱਥੇ ਹੈ? ਹੁਣ ਉਹ ਬਰਾਬਰੀ ਤਾਂ ਕਰ ਨਹੀਂ ਸਕਦਾ, ਫਿਰ ਉਹਨੇ ਇਹੀ ਕੰਮ ਕਰਨਾ ਹੈ। ਉਹਨੂੰ ਕਹਿ ਤੂੰ ਦੱਸ ਕੀ ਕੀਤਾ ਅਜਿਹਾ ਜਿਹਾ ਦੇਸ਼ ਲਈ? ਉਹਨੇ ਦੇਸ਼ ਦਾ ਝੰਡਾ ਕਿੱਥੇ ਤੱਕ ਲਾਇਆ? ਉਹਨੇ ਦੇਸ਼ ਲਈ ਕੀ ਕੁਛ ਨਹੀਂ ਕੀਤਾ? ਜੇ ਜਿਵੇਂ ਤੁਸੀਂ ਗੱਲ ਕੀਤੀ ਪਗੜੀ ਦੀ, ਪਗੜੀ ਧਾਰੀਆਂ ਨੇ ਜਾਂ ਸਿੱਖਾਂ ਨੇ ਦੇਸ਼ ਲਈ ਕੀ ਕੁਛ ਨਹੀਂ ਕੀਤਾ, ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ। ਅੱਜ ਵੀ ਜੰਗ ਲੱਗਦੀ ਤਾਂ ਸਭ ਤੋਂ ਪਹਿਲਾਂ ਸਿੱਖ ਰੈਜੀਮੈਂਟ ਤੋਂ ਡਰਦੇ ਨੇ। ਮੈਂ ਕਿਸੇ ਆਰਮੀ ਆਫੀਸਰ ਦੀ ਇੰਟਰਵਿਊ ਕੀਤੀ ਸੀ, ਕਹਿੰਦੇ ਅੱਜ ਵੀ ਪਾਕਿਸਤਾਨੀ ਚਾਈਨਾ ਵਾਲੇ ਸਿੱਖ ਰੈਜੀਮੈਂਟ ਤੋਂ ਡਰਦੇ ਨੇ। ਉਹ ਸਿੱਖ ਰੈਜੀਮੈਂਟ ਪਗੜੀ ਧਾਰੀ ਨਹੀਂ ਹੈ? ਉਦੋਂ ਨਹੀਂ ਇਹਨਾਂ ਨੂੰ ਯਾਦ ਆਉਂਦਾ?
ਮਤਲਬ ਉਦੋਂ ਯਾਦ ਆਉਂਦੇ ਜਦੋਂ ਬਾਰਡਰਾਂ ਦੇ ਉੱਪਰ ਜਾਣਾ ਹੁੰਦਾ, ਉਦੋਂ ਯਾਦ ਆ ਜਾਂਦੇ ਆ ਸਰਦਾਰ।
ਜਦੋਂ ਬਾਰਡਰ ਦੇ ਉੱਤੇ ਜੰਗ ਲੱਗੀ ਹੋਵੇ ਉਦੋਂ ਇਹਨਾਂ ਨੂੰ ਸਿੱਖ ਯਾਦ ਆ ਜਾਂਦੇ ਨੇ, ਜਦੋਂ ਨਾ ਆਵੇ ਫਿਰ Diljit Dosanjh ਵਰਗੇ ਜਿਹੜੇ ਪਗੜੀਧਾਰੀ ਨੇ ਉਹਨਾਂ ਦੇ ਕੰਟਰੋਵਰਸੀ ਕਰਦੇ ਆ। B Praak ਕੀ ਹੈ ਦੱਸੋ ਨਾ, ਲਾਈਨ ਕਿੱਡੀ ਕੁ ਲੰਬੀ ਕੀਤੀ ਤੂੰ? ਇੱਕ ਵਾਰੀ ਸਮਝਾ ਤਾਂ ਸਹੀ, ਤੇਰੀ ਕਿੱਡੀ ਕੁ ਲੰਬੀ ਲਾਈਨ ਹੈ। ਪਹੁੰਚ ਸਕਿਆ ਨਹੀਂ, ਇਸ ਕਰਕੇ ਕਰ ਰਿਹਾ। ਟਵੀਟ ਦੱਸੋ ਕੀ ਕੀਤਾ ਉਹਨੇ।
ਅੱਛਾ, ਇੱਕ ਮੇਰੇ ਖਿਆਲ ਨਾਲ ਟਵੀਟ ਥੱਲੇ ਉਹ ਵੀ ਆਇਆ, ਕਮੈਂਟ ਵੀ ਆਇਆ ਕਿ ਵੀ ਇਹ ਗੰਜੇ ਨੂੰ ਪੁੱਛੋ ਕਿ ਇਹਨੇ ਇਹਦੀ ਕੀ ਦੇਣ ਹੈਗੀ ਹੈ ਭਾਰਤ ਨੂੰ।
ਮੈਂ ਉਹੀ ਤਾਂ ਕਹਿ ਰਿਹਾ ਨਾ, ਇਹਦੀ ਕੀ ਦੇਣ ਹੈ? ਦੱਸੇ ਸੀ ਦੇਸ਼ ਨੂੰ ਕੀ ਦੇਣ ਹੈ? ਜੇ ਦੇਸ਼ ਦੇ ਪ੍ਰਧਾਨ ਮੰਤਰੀ ਕਿਸੇ ਇੱਕ ਸਿੰਗਰ ਨੂੰ ਮਿਲ ਰਹੇ ਨੇ, ਇਹਦਾ ਮਤਲਬ ਉਹਨੇ ਕੁਛ ਨਾ ਕੁਛ ਤਾਂ ਵਧੀਆ ਕੀਤਾ ਹੈ ਨਾ। ਦੇਸ਼ ਦੇ ਪ੍ਰਧਾਨ ਮੰਤਰੀ ਕੋਈ ਐਵੇਂ ਤਾਂ ਨਹੀਂ ਬਣ ਗਏ, ਲਗਾਤਾਰ ਤੀਸਰੀ ਵਾਰ ਆ ਰਹੇ ਨੇ, ਉਹ ਕਿੱਦਾਂ ਆ ਰਹੇ ਨੇ?
ਬਿਲਕੁਲ।
ਉਹ ਕੋਈ ਐਦਾਂ ਤਾਂ ਨਹੀਂ, ਉਹਨਾਂ ਨੇ ਵੀ ਤਾਂ ਦੇਖਿਆ ਨਾ ਸਭ ਕੁਝ ਕਿ ਕੀ ਹੈ, ਉਹਨਾਂ ਨੇ ਐਪਰੀਸ਼ੀਏਟ ਕੀਤਾ ਨਾ। ਜੇ ਉਹ ਗਲਤ ਹੁੰਦਾ ਕਿਉਂ ਐਪਰੀਸ਼ੀਏਟ ਕਰਦੇ ਦੇਸ਼ ਦੇ ਪ੍ਰਧਾਨ ਮੰਤਰੀ ਉਹ?
ਬਿਲਕੁਲ।
ਸੋ ਗੱਲ ਇੱਕੋ ਹੀ ਹੈ ਜੀ, ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਗੱਲ ਮੁੱਕਦੀ ਇਹ ਹੈ ਕਿ ਬਰਾਬਰੀ ਕੀਤੀ ਨਹੀਂ ਜਾ ਸਕਦੀ, ਕੰਟਰੋਵਰਸੀ ਕ੍ਰੀਏਟ ਕਰ ਦੋ, ਕ੍ਰੀਏਟ ਕਰਕੇ ਕਰ ਦੋ। Diljit Dosanjh ਨੂੰ ਕੀ ਫਰਕ ਪੈਂਦਾ ਪਿਆ ਵਾ? ਉਹ ਅਗਲੀ ਫਿਲਮ ਨਹੀਂ ਕਰੇਗਾ। ਮੈਂ ਵੀ ਤੁਹਾਨੂੰ ਦੱਸਦਾ, ਜੋ ਮੈਨੂੰ ਲੱਗਦਾ ਹੈ, ਜੋ ਦੇਸ਼ ਲਈ ਕਰਦਾ ਹੈ ਨਾ, ਉਹ ਕਦੀ ਵੀ ਨਹੀਂ ਕਰਦਾ। ਔਰ ਹੁਣ ਸੁਣ ਲਓ, ਇਹ ਭਵਿੱਖਬਾਣੀ ਕਰਕੇ ਚੱਲਿਆ, ਉਹਨੇ ਅਜਿਹਾ ਕੰਮ ਕਰਨਾ ਆਉਣ ਵਾਲੇ ਦਿਨਾਂ 'ਚ, ਫਿਰ ਦੇਖਣਾ Diljit Dosanjh ਨੂੰ ਜਿਹੜੇ ਕ੍ਰਿਟਿਸਾਈਜ਼ ਕਰ ਰਹੇ ਨਾ, ਉਹ ਦੇਖਣਾ ਕਿੱਥੇ ਤੱਕ ਜਾਂਦਾ। ਪਿਛਲੀ ਵਾਰ ਵੀ ਹੋਇਆ ਸੀ ਨਾ, ਜਵਾਬ ਦਿੱਤਾ ਨਾ, ਇਹਨਾਂ ਕੋਲ ਜਵਾਬ ਦਿੱਤਾ ਨਹੀਂ ਜਾਂਦਾ, ਇਸ ਕਰਕੇ Diljit Dosanjh ਦੇ ਪੱਲੇ।
Diljit Dosanjh ਮੈਨੂੰ ਲੱਗਦਾ ਹੈ, ਜਿਵੇਂ ਮੇਰੀ ਖੁਦ ਦੀ ਓਪੀਨੀਅਨ ਹੈ ਕਿ ਵੀ ਉਹਦੇ ਵਰਗਾ ਮੇਰੇ ਖਿਆਲ ਨਾਲ ਦੇਸ਼ ਪ੍ਰੇਮ ਕਰਨ ਵਾਲਾ ਕੋਈ ਨਹੀਂ ਹੈਗਾ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜੋ ਕਰਕੇ ਦਿਖਾ ਦਿੱਤਾ, ਜਿਸ ਮੂਵਮੈਂਟ ਦੇ ਉੱਪਰ ਉਹ ਪਹੁੰਚੇ ਹੋਏ, ਜਿਸ ਸਟੇਜ ਦੇ ਉੱਪਰ ਪਹੁੰਚੇ ਹੋਏ ਨੇ, ਮੈਨੂੰ ਨਹੀਂ ਲੱਗਦਾ ਕੋਈ ਐਕਟਰ ਜਾਂ ਫਿਰ ਸਿੰਗਰ ਪਹੁੰਚ ਸਕਿਆ ਹੋਵੇ। ਤੇ ਜੇ ਉਹ ਚੀਜ਼ ਉਹਨਾਂ ਨੇ ਕਰ ਦਿੱਤੀ, ਜੋ ਚੀਜ਼ ਉਹਨਾਂ ਨੇ ਦੇਸ਼ ਪ੍ਰਤੀ ਦਿਖਾ ਦਿੱਤਾ, ਮੈਨੂੰ ਲੱਗਦਾ ਸ਼ਾਇਦ ਉਹ ਇੱਕ ਲਾਈਨ, ਸੱਚੀ ਤੁਸੀਂ ਕਹਿ ਰਹੇ ਹੋ, ਬਹੁਤ ਵੱਡੀ ਲਾਈਨ ਖਿੱਚ ਦਿੱਤੀ ਹੈ। ਹਾਲ ਹੀ ਦੇ ਵਿੱਚ ਮੇਰੇ ਖਿਆਲ ਨਾਲ ਇੱਕ ਹੋਰ ਟਵੀਟ ਸੀਗਾ ਉਹਦਾ, Mika Singh ਹੋਰਾਂ ਦਾ ਵੀ ਇਹ ਟਵੀਟ ਆਇਆ ਹੈ ਇਹਦੇ ਉੱਪਰ ਹੀ, ਉਹਨਾਂ ਨੇ ਵੀ ਮੇਬੀ ਟਵੀਟ ਕੀਤਾ, ਮੈਂ ਟਵੀਟ ਪੜ੍ਹਿਆ ਨਹੀਂ ਹੈ, ਬਟ ਉਹਨਾਂ ਦਾ ਵੀ ਇੱਕ ਟਵੀਟ ਹੈਗਾ ਹੈ। Mika Singh ਵੀ ਬੋਲ ਰਹੇ ਮੇਰੇ ਖਿਆਲ ਨਾਲ ਪਹਿਲਾਂ ਨਿਹੰਗ ਸਿੰਘਾਂ ਦੇ ਉੱਪਰ ਵੀ ਟਿੱਪਣੀ ਉਹਨਾਂ ਨੇ ਕੀਤੀ ਹੈਗੀ ਹੈ।
ਨਹੀਂ, Mika Singh Diljit Dosanjh ਦੇ ਫੇਵਰ 'ਚ ਕਰ ਰਹੇ ਗੱਲ ਕਿ ਅਗੇਂਸਟ ਕਰ ਰਹੇ।
ਅਗੇਂਸਟ?
ਫਿਰ ਉਹੀ ਗੱਲ, Mika Singh ਨੂੰ ਜਾਣਦਾ ਕੌਣ ਹੈ? ਨਿਹੰਗ ਸਿੰਘ ਦੀ ਗੱਲ ਕਰੇ, ਉਹ ਵੀ ਕਹਿੰਦਾ ਇਹਨੂੰ ਜਾਣਦਾ ਕੌਣ ਹੈ? ਉਹ ਇਸ ਟਾਈਮ ਉਹਦੇ ਕੋਲ ਹੈ ਕੀ ਫਿਲਮ, ਗਾਣਾ ਕਿਹੜਾ ਦੱਸੋ ਜੀ, ਕਿਹੜਾ ਹੈਗਾ ਵਾ? ਕੋਈ ਹੈ ਨਹੀਂ। ਉਹਨੇ ਉਹਨੂੰ ਆਪਣੇ ਨੂੰ ਪ੍ਰਮੋਟ ਕਰਨਾ, ਉਹਨੂੰ ਪਤਾ ਖਬਰਾਂ ਚੱਲਦੀਆਂ ਨੇ, ਖਬਰਾਂ 'ਚ ਜਾ ਕੇ ਇੱਕ ਟਵੀਟ ਕਰ ਦੋ, ਲੋਕਾਂ ਨੇ ਪੁੱਛਣ ਆਏ ਨਾ, ਗੱਲਾਂ ਹੋਈ ਨਹੀਂ ਹੈ। Mika Singh ਦੇ ਪੱਲੇ ਕੀ ਹੈ?
ਪੱਲੇ ਮੇ ਵੀ ਹੈ।
ਉਹ ਜੇ ਤੂੰ ਸਿੰਘ ਲਿਖਣ ਨਾ, ਤੇਰੀ ਪਗੜੀ ਕਿੱਥੇ ਹੈ? Diljit Dosanjh ਦੀ ਪਗੜੀ ਤਾਂ ਦੇਖ ਨਾ, ਗੱਲਾਂ ਕਰਦਾ ਤੂੰ ਸਰਦਾਰੀ ਦੀ ਆ, ਸਰਦਾਰੀ ਕਿੱਥੇ ਹੈ ਤੇਰੀ? ਤੇਰਾ ਬਚਪਨ ਤੁਸੀਂ ਆਪਾਂ ਗੁਰਬਾਣੀ ਤੋਂ ਸ਼ੁਰੂ ਕੀਤਾ ਹਨਾ, ਗੁਰਬਾਣੀ ਦੇ ਵਿੱਚ ਤੁਸੀਂ ਪਗੜੀਆਂ ਸਜਾਉਂਦੇ ਸੀ, ਪਗੜੀਆਂ ਕਿੱਥੇ ਗਈਆਂ? ਉਹਨੇ ਤਾਂ ਅੱਜ ਤੱਕ ਆਪਣੀ ਪਗੜੀ ਰੱਖੀ। ਉਹਦੀ ਇੰਟਰਵਿਊ ਸੀ ਇੱਕ, ਕਹਿੰਦਾ ਮੈਂ ਦੇਖਣਾ ਚਾਹੁੰਦਾ ਸੀ ਕਿ ਬਾਲੀਵੁੱਡ ਦੇ ਵਿੱਚ ਕਿੱਥੇ ਤੱਕ ਪਗੜੀ ਜਾਂਦੀ ਹੈ। ਉਹਨੇ ਲੈ ਕੇ ਗਿਆ ਨਾ, ਤੁਸੀਂ ਕਿੱਥੇ ਤੱਕ ਲੈ ਕੇ ਗਏ ਹੋ? ਤੂੰ ਇਹ ਛੱਡ ਦੇ, Mika Singh ਆਪਣੇ ਭਰਾ ਵਾਲੀ ਦੇਖ ਰਿਹਾ, ਦਲੇਰ ਮਹਿੰਦੀ, ਉਹਨੇ ਤਾਂ ਪਗੜੀ ਸਜਾਈ ਹੈ, ਤੇਰੇ ਕੋਲ ਪਗੜੀ ਨਹੀਂ ਸਜਾਈ ਗਈ।
ਲੋਕ ਕਹਿੰਦੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਮੋਨਾ ਬਣ ਗਿਆ।
ਹਾਂ, ਦੇਖੋ ਜੀ, ਦਲੇਰ ਮਹਿੰਦੀ ਨੇ ਕਿਉਂ ਨਹੀਂ ਪਗੜੀ ਉਤਾਰੀ ਜੀ?
ਇਹ ਸਹੀ ਸੱਚੀ ਗੱਲ ਹੈ? ਤੁਸੀਂ
ਉਹ ਵੀ ਭਰਾ ਹੀ ਹੈ ਨਾ ਉਹਦਾ, ਉਹਨੇ ਕਿਉਂ ਨਹੀਂ ਉਤਾਰੀ? ਇਹ ਉਹੀ ਆਪਣੇ ਫੇਮ ਲੈਣ ਲਈ, ਇਹ ਕਰਨ ਲਈ ਆਪਣੇ ਉਹਨੂੰ ਲੱਗਦਾ ਕਿ ਸ਼ਾਇਦ ਏਦਾਂ ਜ਼ਿਆਦਾ ਹੋ ਜਾਏਗਾ। ਦੇਖੋ ਪਗੜੀ ਧਾਰੀ ਕਿੱਥੇ ਪਹੁੰਚਿਆ ਆ।
ਮਤਲਬ ਲੋਕ ਸਹੀ ਕਹਿੰਦੇ ਨੇ ਕਿਤੇ ਨਾ ਕਿਤੇ ਕਿ ਐਜ਼ ਅ ਜਰਨਲਿਸਟ ਤੁਸੀਂ ਬਹੁਤ ਲੰਬਾ ਐਕਸਪੀਰੀਅੰਸ ਸਮਾਂ ਤੁਸੀਂ ਬਿਤਾਇਆ ਹੈਗਾ ਹੈ। Mika Singh ਪਹਿਲਾਂ ਪੱਗ ਬੰਨ੍ਹਦਾ ਹੈਗਾ, ਤੁਸੀਂ ਦੇਖਿਆ ਕਦੀ?
ਬਹੁਤ ਪੁਰਾਣੀ ਗੱਲ, ਬਹੁਤ ਪੁਰਾਣੀ ਗੱਲ ਹੈ, ਜਦੋਂ ਇਹ ਕੀਰਤਨ ਕਰਦੇ ਹੁੰਦੇ ਸੀ ਉਦੋਂ ਦੀ ਗੱਲਾਂ ਕਰੀਏ ਤੇ ਉਦੋਂ ਤਾਂ ਪਗੜੀ ਸਜਾਉਂਦੇ ਦੇਖਿਆ ਹੋਏਗਾ, ਪਰ ਹੁਣ ਤਾਂ ਕਾਫੀ ਸਾਲ, ਕਿੰਨੇ ਸਾਲ, ਮੈਨੂੰ ਲਗਭਗ 20-25 ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਏ ਨੇ।
ਪਗੜੀ ਫੇਰ ਕਿਉਂ ਉਤਾਰੀ, ਕੋਈ ਕਾਰਨ ਤੁਹਾਨੂੰ?
ਦੇਖੋ, ਗੱਲ ਤਾਂ ਇਹ ਹੈ ਨਾ, ਉਦੋਂ ਇੱਕ ਬੰਦਾ ਪਗੜੀ ਨੂੰ ਇੰਨੀ ਦੂਰ ਲੈ ਕੇ ਗਿਆ, ਉਦੋਂ ਇਹਨਾਂ ਨੂੰ ਲੱਗਦਾ ਸੀਗਾ ਜੀ ਪਗੜੀ ਧਾਰੀ ਨਹੀਂ ਕਾਮਯਾਬ ਹੋ ਸਕਦਾ, ਪਰ ਉਹ ਬੰਦੇ ਨੇ ਕਾਮਯਾਬ ਦਿਖਾਤਾ ਨਾ। ਦਲੇਰ ਮਹਿੰਦੀ ਵੀ ਤਾਂ ਬੈਠੇ ਹੀ ਹੈ ਨਾ ਤੇਰੇ ਬਰਾਬਰ, ਤੂੰ ਕਿਉਂ ਨਹੀਂ ਉਤਾਰੀ? ਤੂੰ ਉਤਾਰਤੀ, ਉਹਨੇ ਕਿਉਂ ਨਹੀਂ ਪਾਈ ਰੱਖੀ? ਦੱਸੋ ਮੈਨੂੰ, ਅੱਜ ਤੱਕ ਕੋਈ ਸਿੰਗਲ ਫੋਟੋ ਵੀ ਮੈਂ ਦਲੇਰ ਮਹਿੰਦੀ ਬਿਨਾਂ ਪਗੜੀ ਤੋਂ ਦੇਖੀ ਹੋਵੇ ਜਾਂ Diljit Dosanjh ਦੀ ਦੇਖੀ ਹੋਵੇ, ਦੱਸੋ ਤੁਸੀਂ ਨਾ। ਔਰ ਦਸਤਾਰ ਤਾਂ ਸਜਾਉਂਦਾ ਨਾ ਉਹ। ਸਿਰਫ ਇਹ ਦੋਨਾਂ ਦਾ ਨਾ, ਇਹ ਜਿਹੜੇ B Praak ਤੇ ਗੱਲ ਕਰੀਏ Mika Singh, ਇਹ ਸਿਰਫ ਕੰਟਰੋਵਰਸੀ ਕ੍ਰੀਏਟ ਕਰਕੇ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਛਾਣਾ ਚਾਹੁੰਦੇ ਨੇ।
ਮੈਨੂੰ ਲੱਗਦਾ ਹੈ ਕਿ ਜਿਵੇਂ ਪਾਕਿਸਤਾਨ ਦੇ ਐਕਟਰ ਨੇ ਜਾਂ ਫਿਰ ਸਿੰਗਰ ਨੇ, ਉਹਨਾਂ ਨੂੰ ਵੀ ਥੋੜਾ ਬਾਜ਼ ਆ ਜਾਣਾ ਚਾਹੀਦਾ ਹੈਗਾ।
ਬਾਜ ਇਹੋ ਜਿਹੇ ਬੰਦਿਆਂ ਨੂੰ ਤਾਂ ਮੈਂ ਤਾਂ ਕਲੀਅਰ ਤੁਹਾਡੀ ਪੂਰੀ ਗੱਲ ਹੀ ਨਹੀਂ ਕਿ ਮੈਨੂੰ ਗੁੱਸਾ ਇੰਨਾ ਚੜ ਗਿਆ, ਮੈਂ ਗੱਲ ਵੀ ਨਹੀਂ ਪੂਰੀ ਹੋਣ ਦਿੱਤੀ। ਬਾਜ ਇਹਨਾਂ ਨੂੰ ਤਾਂ ਪਾਕਿਸਤਾਨ ਦੇ ਜਿਹੜੇ ਕਲਾਕਾਰਾਂ ਨੂੰ ਹਿੰਦੁਸਤਾਨ ਦੀਆਂ ਫਿਲਮਾਂ 'ਚ ਨਹੀਂ ਲੈਣਾ ਚਾਹੀਦਾ। ਸਾਡਾ ਹੀ ਖਾਂਦੇ ਨੇ। ਉਹ ਕਹਿੰਦੇ ਨਾ, ਕਹਿੰਦੇ ਸਾਡਾ ਕਿਹੜਾ ਖਾਂਦਾ ਹੈ? ਕਹਿੰਦੇ ਜੀ ਸਾਡੇ ਬਗੈਰ ਤੁਹਾਡੀਆਂ ਫਿਲਮਾਂ ਨਹੀਂ ਚੱਲਦੀਆਂ। ਦੇਖੋ ਤਾਂ ਸਹੀ ਜਾ ਕੇ ਕਿਹੜੀਆਂ ਫਿਲਮਾਂ ਹੈ। ਪਾਕਿਸਤਾਨੀ ਕਲਾਕਾਰ ਜਿਹੜਾ ਜਿਹੜਾ ਐਦਾਂ ਬੋਲਦਾ ਨਾ, ਕਲਾਕਾਰ ਤਾਂ ਵੈਸੇ ਸੰਗੀਤ ਜਾਂ ਕਲਾਕਾਰ ਹੈ ਨਾ, ਉਹਨੂੰ ਤਾਂ ਬੋਲਣਾ ਨਹੀਂ ਚਾਹੀਦਾ।
ਅੱਵਲ ਕਿ ਇਹਨਾਂ ਨੂੰ ਬੋਲਣਾ ਹੀ ਨਹੀਂ ਚਾਹੀਦਾ।
ਬਿਲਕੁਲ ਬੋਲਣਾ ਨਹੀਂ ਚਾਹੀਦਾ, ਕਿਉਂਕਿ ਇਹ ਜਿਹੜਾ ਸੰਗੀਤ ਤੇ ਕਲਾਕਾਰ ਹੁੰਦੇ ਨੇ, ਇਹ ਦੋ ਦੇਸ਼ਾਂ ਦੇ ਵਿੱਚ ਇੱਕ ਪੁਲ ਦਾ ਕੰਮ ਕਰਦੇ ਨੇ। ਇਹ ਪੁਲ ਦਾ ਥੋੜਾ ਕੰਮ ਕਰਦੇ ਪਏ ਨੇ। ਇਫਤਖਾਰ ਠਾਕੁਰ ਨੇ ਕੀਤਾ, ਉਸ ਤੋਂ ਬਾਅਦ ਦੋ ਚਾਰ ਹੋਰ ਰਲ ਗਏ, ਕਈ ਰਲ ਗਏ, ਹੈ ਨਾ? ਇਹ ਗਲਤ ਹੈ, ਪਾਕਿਸਤਾਨ ਦੇ ਕਲਾਕਾਰਾਂ ਨੂੰ ਕੰਮ ਨਹੀਂ ਦੇਣਾ ਚਾਹੀਦਾ। ਮੈਂ ਇਸ ਦੇ ਪੂਰੇ ਹੱਕ ਦੇ ਵਿੱਚ ਹਾਂ।
ਤੁਹਾਡਾ ਸਵਾਲ।
ਅੱਛਾ ਰਾਜੂ ਜੀ, ਮੈਂ ਹੁਣ ਤੁਹਾਨੂੰ ਪੁੱਛਦਾ ਵਾਂ, ਚਲੋ ਆਪਾਂ ਚਰਚਾ ਕਰ ਰਹੇ ਹਾਂ ਕਿਉਂਕਿ ਸਵਾਲ ਤੁਸੀਂ ਮੈਨੂੰ ਬੜੇ ਪੁੱਛੇ, ਹੁਣ ਮੈਂ ਵੀ ਤੁਹਾਨੂੰ ਸਵਾਲ ਪੁੱਛਦਾ ਵਾਂ। ਤੁਹਾਨੂੰ ਕੀ ਲੱਗਦਾ ਹੈ ਕਿ ਦੇਖੋ, ਹੋ ਸਕਦਾ ਕਿ ਲੋਕ ਕਹਿਣ ਕਿ ਮੈਂ ਖੁਦ ਪਗੜੀ ਧਾਰੀ ਹਾਂ, ਤਾਂ ਕਰਕੇ ਤਾਂ ਕਰਕੇ ਮੈਂ ਦਿਲਜੀਤ ਦੇ ਫੇਵਰ 'ਚ ਬੋਲ ਰਿਹਾ, ਤੁਹਾਨੂੰ ਕੀ ਲੱਗਦਾ ਹੈ?
ਤਾਂ ਕਰਕੇ ਜ਼ਿਆਦਾ ਮੈਨੂੰ ਲੱਗਦਾ ਹੈ ਜਿਵੇਂ ਮੈਂ ਪਹਿਲੇ ਵੀ ਕਿਹਾ ਸੀਗਾ ਕਿ ਜਿਵੇਂ ਜਿਸ ਤਰੀਕੇ ਨਾਲ Diljit Dosanjh ਨੇ ਪੱਗ ਨੂੰ ਜਿਸ ਲੈਵਲ ਦੇ ਉੱਪਰ ਪਹੁੰਚਾਇਆ ਹੈ, ਮੈਨੂੰ ਨਹੀਂ ਲੱਗਦਾ ਕਿ Punjab ਦਾ ਕੋਈ ਇਦਾਂ ਦਾ ਜਿਹੜਾ ਹੈਗਾ ਸਿੰਗਰ ਹੋਵੇਗਾ, ਐਕਟਰ ਹੋਵੇਗਾ ਜਾਂ ਫਿਰ ਪਗੜੀਧਾਰੀ ਜਿਹੜਾ ਹੋਵੇਗਾ, ਚਾਹੇ ਬਾਲੀਵੁੱਡ ਦੇ ਵਿੱਚ ਬੈਠਾ ਹੋਵੇ, ਕਾਫੀ ਨਾਮ ਨੇ, ਨਾਮ ਨਹੀਂ ਲਵਾਂਗਾ, ਉਹ ਇਸ ਲੈਵਲ ਤੱਕ ਪਹੁੰਚਾ ਸਕੇ।
ਮਤਲਬ ਫਿਲਮ ਇੰਡਸਟਰੀ ਦੀ, ਬਾਲੀਵੁੱਡ ਦੀ ਗੱਲ ਕਰੀਏ ਨਾ, ਕੋਈ ਨਹੀਂ ਪਹੁੰਚਾ ਸਕਦਾ।
ਕੋਈ ਨਹੀਂ ਪਹੁੰਚਾ ਸਕਿਆ। ਉਹ ਅਕਸ਼ੇ ਕੁਮਾਰ ਹੋਣੀ ਨੇ, ਉਹਨਾਂ ਨੇ ਪੱਗ ਪਾ ਕੇ ਫਿਲਮਾਂ ਬਣਾਈਆਂ, ਪਰ ਉਸ ਲੈਵਲ ਤੱਕ ਉਹ ਨਹੀਂ ਗਈਆਂ। ਉਸ ਤੋਂ ਲਹਿਦਾ ਹੋਰ ਬੜੇ ਹੈਗੇ ਨੇ ਐਕਟਰ ਬਹੁਤ ਨੇ, ਸਾਰਿਆਂ ਨੇ ਪੱਗਾਂ ਟਰਾਈਆਂ ਕੀਤੀਆਂ, ਕਹਿ ਸਕਦੇ ਹੋ, ਪਾ ਕੇ ਫਿਲਮਾਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਵਿਊਅਰਸ਼ਿਪ, ਪੈਸੇ ਕਮਾਉਣ ਦੇ ਲਈ ਬਹੁਤ ਕੋਸ਼ਿਸ਼ ਕੀਤੀ, ਪਰ ਇੱਕ ਲੈਵਲ ਦੇ ਉੱਪਰ ਨਹੀਂ ਪਹੁੰਚਾ ਸਕੇ। ਪਰ ਜਿਸ ਤਰੀਕੇ ਦੇ ਨਾਲ Diljit Dosanjh ਨੇ ਉਹ ਲੈਵਲ ਕ੍ਰੀਏਟ ਕੀਤਾ ਹੈ, ਮੈਨੂੰ ਨਹੀਂ ਲੱਗਦਾ ਕਿ ਕੋਈ ਹੁਣ ਤੱਕ ਜੰਮਿਆ ਹੈ ਜਿਹਨੇ ਉਸ ਲੈਵਲ ਦਾ ਕ੍ਰੀਏਟ ਕੀਤਾ। ਇੱਕ ਸ਼ੁਭ ਹੈ ਮੇਰੇ ਖਿਆਲ ਨਾਲ, ਸਿੰਗਰ ਹੈ ਕੈਨੇਡਾ ਦਾ ਸ਼ਾਇਦ ਮੇਬੀ।
ਹਾਂਜੀ ਹਾਂਜੀ
ਸ਼ੁਭ ਹੈ ਉਸ ਲਾਈਨ ਦੇ ਵਿੱਚ ਹੈ। ਹਾਲਾਂਕਿ ਉਸ ਨੂੰ ਭਾਰਤ ਦੇ ਵਿੱਚ ਬਹੁਤ ਕ੍ਰਿਟਿਸਾਈਜ਼ ਕੀਤਾ ਗਿਆ ਸੀਗਾ ਜਦੋਂ ਹਰਜੀਤ ਨਿੱਜਰ ਹੋਰਾਂ ਵਾਲਾ ਕਾਂਡ ਹੋਇਆ ਸੀਗਾ, ਤੇ ਉਸ ਤੋਂ ਬਾਅਦ ਉਹਨੇ ਫੋਟੋ ਪਾਈ ਸੀਗੀ Punjab ਦੀ ਹਾਰਟ, ਮਤਲਬ ਉਹਦੇ ਖੂਨ ਨਿਕਲ ਰਿਹਾ ਸਮਥਿੰਗ ਇਦਾਂ ਦਾ ਹੈ ਕੁਝ, ਤੇ ਉਹ ਤੋਂ ਬਾਅਦ ਉਹਨੂੰ ਕ੍ਰਿਟਿਸਾਈਜ਼ ਬਹੁਤ ਕੀਤਾ ਗਿਆ। ਪਰ ਉਹਦੇ ਕ੍ਰਿਟਿਸਾਈਜ਼ ਕਰਨ ਦੇ ਨਾਲ ਮੈਨੂੰ ਲੱਗਦਾ ਹੈ ਕਿ ਸ਼ੁਭ ਨੂੰ ਹੋਰ ਜ਼ਿਆਦਾ ਜਿਹੜਾ ਹੈ ਬੂਮ ਅਪ ਮਿਲਿਆ।
ਉਹ ਤਾਂ ਮਿਲਦਾ ਹੀ ਹੈ।
Diljit Dosanjh ਨੂੰ ਵੀ ਇਦਾਂ ਹੀ ਹੋਵੇਗਾ ਮੈਨੂੰ ਲੱਗਦਾ।
ਦੇਖੋ, Diljit Dosanjh ਨੂੰ ਇਹਨਾਂ ਦੀ ਕ੍ਰਿਟਿਸਾਈਜ਼ ਕਰਨ ਦੇ ਕੋਈ ਫਾਇਦਾ ਨਹੀਂ, ਉਹਦੇ ਆਲਰੇਡੀ ਫਾਲੋਅਰ ਬਹੁਤ ਹੈ। ਮੈਂ ਉਹ ਇੰਟਰਵਿਊ ਸੁਣ ਰਿਹਾ ਸੀ, ਉਹਦੇ ਕਹਿੰਦੇ ਜੀ ਫਾਲੋਅਰ ਆਂਦੇ ਨੇ, ਫਾਲੋਅਰ ਹੁੰਦੇ ਨਾ ਜੈਨੂਇਨ ਫਾਲੋਅਰ ਹੈ। ਬੱਬੂ ਮਾਨ ਦੇ ਜਿਹੜੇ ਫਾਲੋਅਰ ਹੈ, ਕੱਟੜ ਫੈਨ ਉਹਨੂੰ ਕਹਿੰਦੇ ਨੇ ਬੱਬੂ ਮਾਨ ਦੇ, ਜਾਂ Diljit Dosanjh ਦੇ ਵੀ ਜਿਹੜੇ ਫੈਨ ਹੈ ਨਾ, ਜਿਹੜੇ ਫਾਲੋਅਰ ਹੈ, ਉਹਦੇ ਪੱਕੇ ਕੱਟੜ ਨੇ। ਦੇਖੋ ਮੇਰਾ ਇੱਕ, ਅੱਛਾ ਮੈਨੂੰ ਇੱਕ ਹੋਰ ਸਵਾਲ ਦਾ ਜਵਾਬ ਦਿਓ ਤੁਸੀਂ, ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੇ ਕਰ ਰਹੇ ਨੇ B Praak ਜਾਂ Mika Singh, ਤੁਹਾਨੂੰ ਨਹੀਂ ਲੱਗਦਾ ਕਿ ਫੇਮ ਲਈ ਕਰ ਰਹੇ ਨੇ?
ਮੈਨੂੰ ਲੱਗਦਾ ਹੈ ਕਿ ਇਹ ਮੇਬੀ ਮੇਰੀ ਰਾਏ ਮੰਨੋ, I think ਗੁੱਸਾ ਵੀ ਲੱਗੇ ਸ਼ਾਇਦ ਉਹਨਾਂ ਨੂੰ ਤੇ ਕਿਉਂਕਿ ਅੱਜ ਕੱਲ੍ਹ ਦਾ ਟਵੀਟ ਦਾ ਜ਼ਮਾਨਾ ਬੜਾ ਉਹ ਹੈ ਤੇ ਸਰਕਾਰ ਵੀ ਚਲੋ ਉੱਦਾਂ ਦੀ ਹੈ, ਵੈਸੇ ਟਿੱਪਣੀ ਨਹੀਂ ਕਰਨੀ ਚਾਹੀਦੀ ਸਰਕਾਰ ਦੇ ਉੱਪਰ।
ਨਹੀਂ, ਸਰਕਾਰ ਤੇ ਤਾਂ ਚਲੋ ਦੇਖੋ ਕਰਨਾ ਹੀ ਨਹੀਂ ਚਾਹੀਦਾ।
ਤੇ ਨਹੀਂ, ਇਹ ਕਲਾਕਾਰਾਂ ਦੀ ਜ਼ਿਆਦਾ ਸੁਣੀ ਜਾ ਰਹੀ ਹੈ ਅੱਜ ਕੱਲ੍ਹ, ਪਰ ਜਿਸ ਤਰੀਕੇ ਨਾਲ Diljit Dosanjh ਕਲਾਕਾਰ ਦੇ ਨਾਲ ਹੋ ਰਿਹਾ, ਉਹ ਅਲੱਗ ਲਹਿਦਾ ਇੱਕ ਚੀਜ਼ ਹੈਗੀ ਹੈ।
ਹਾਂ। ਹੂੰ
ਹਾਲਾਂਕਿ ਭਗਵੰਤ ਸਿੰਘ ਮਾਨ ਹੋਰਾਂ ਨੂੰ ਬੋਲਣਾ ਚਾਹੀਦਾ ਇਸ ਉੱਪਰ। ਮੈਂ ਚਲੋ ਟਿੱਪਣੀ ਕਰਨਾ ਚਾਹੂੰਗਾ, ਭਗਵੰਤ ਸਿੰਘ ਮਾਨ ਹੋਰੀ ਸੀਐਮ ਸਾਡੇ Punjab ਦੇ ਨੇ, ਉਹਨਾਂ ਨੂੰ ਇਸ ਦੇ ਉੱਪਰ ਟਿੱਪਣੀ ਕਰਨੀ ਚਾਹੀਦੀ ਹੈ ਕਿ ਬਈ ਸਾਡੇ Punjab ਦੇ ਨੌਜਵਾਨਾਂ ਨਾਲ ਕਿਉਂ, ਬਈ ਜਿਹੜਾ Punjab ਦਾ ਨੌਜਵਾਨ ਹੈ, ਜਿਹੜਾ Punjab ਨੂੰ ਇਸ ਲੈਵਲ ਦੇ ਉੱਪਰ ਰਿਪਰੈਜ਼ੈਂਟ ਕਰਦਾ, ਉਹਦੇ ਨਾਲ ਹੀ ਇਹ ਕਿਉਂ?
ਹੂੰ
ਬਈ ਹੋਰ ਵੀ ਬਥੇਰੇ ਨੇ, ਹੋਰਾਂ ਨੇ ਵੀ ਤਾਂ ਬਈ ਪਾਕਿਸਤਾਨ ਦੀ ਐਕਟਰ ਲੈ ਕੇ ਫਿਲਮਾਂ ਬਣਾਈਆਂ, ਹੋਰਾਂ ਨੇ ਵੀ ਤਾਂ ਪਾਕਿਸਤਾਨੀ ਜਿਹੜੇ ਐਕਟਰ ਨੇ ਉਹਨਾਂ ਨੂੰ ਵਿੱਚ ਵਾੜਿਆ ਸੀਗਾ ਫਿਲਮਾਂ ਦੇ, ਤਾਂ ਕਿ ਉਹਨਾਂ ਦੇ ਗਾਣੇ, ਉਹਨਾਂ ਦੇ ਬੋਲ ਜਿਹੜੇ ਨੇ ਉਹ ਚੱਲ ਸਕਣ।
ਹੂੰ ਹੂੰ
ਤੇ ਉਹ ਕਿੱਥੇ ਰਹਿ ਗਏ?
ਹਾਂ ਹਾਂ।
ਉਹ ਕਿਸ ਜਗ੍ਹਾ ਦੇ ਉੱਪਰ ਮਤਲਬ ਟਿਕੇ ਹੋਏ ਨੇ?
ਹੂੰ, ਬਿਲਕੁਲ।
ਉਹਨਾਂ ਦੇ ਉੱਪਰ ਕੋਈ ਟਿੱਪਣੀ ਨਹੀਂ ਕਿ ਬਈ ਅਕਸ਼ੇ ਕੁਮਾਰ ਨੇ ਇੱਕ ਫਿਲਮ ਬਣਾਈ ਸੀਗੀ, ਨਾਮ ਮੈਨੂੰ ਖਰੇ ਯਾਦ ਨਹੀਂ ਹੈਗਾ, ਉਹਦੇ ਵਿੱਚ ਪਾਕਿਸਤਾਨੀ ਐਕਟਰ ਸੀਗੇ, ਸਿੰਗਰ ਜਿਹਨੇ ਗਾਣਾ ਗਾਇਆ ਸੀ, ਬੜਾ ਮਸ਼ਹੂਰ ਗਾਣਾ ਹੋਇਆ ਸੀਗਾ, ਮੈਂ ਤੁਹਾਨੂੰ ਗਾਣਾ ਜ਼ਰੂਰ ਦੱਸੂਗਾ।
ਹੂੰ ਹੂੰ
ਉਹ ਗਾਣਾ ਪਾਕਿਸਤਾਨੀ ਸਿੰਗਰ ਨੇ ਗਾਇਆ, ਫਿਰ ਉਹ ਗਾਣਾ ਕਿਉਂ ਵਿੱਚ ਪਾਇਆ?
ਇਹੀ ਤਾਂ ਮੈਂ ਤੁਹਾਨੂੰ, ਦੇਖੋ, ਤੁਸੀਂ ਮੈਨੂੰ ਸਵਾਲ ਕੀਤਾ ਸੀ, ਮੈਂ ਉਹੀ ਕਹਿ ਰਿਹਾ ਕਿ ਜਾਂ ਤਾਂ ਇਸ ਤੋਂ ਪਹਿਲਾਂ ਕੋਈ ਦਿਖਾਓ ਨਾ, ਤੂੰ ਦਿਖਾਓ ਨਾ ਕਿਤੇ ਕਿ ਕੋਈ ਹੈਗਾ ਵੇ।
ਹੂੰ ਮਤਲਬ ਕੋਈ ਚੀਜ਼ ਦਿਖਾਣੀ ਚਾਹੀਦੀ ਨਾ ਬਈ।
ਹਾਂ, ਕਿ ਇਸ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਪਾਕਿਸਤਾਨ ਦੇ ਕਲਾਕਾਰਾਂ ਨਾਲ ਕੀਤਾ, ਕਿੱਥੇ ਕੀਤਾ, ਦਿਖਾਓ ਤਾਂ ਸਹੀ।
ਹੂੰ ਹੂੰ
ਜੇ ਕਿਤੇ ਹੋਇਆ ਸੀ ਕੋਈ, ਮੈਨੂੰ ਯਾਦ ਹੈ ਥੋੜਾ ਪੁਰਾਣਾ, ਮੈਂ ਸ਼ਾਇਦ 30 ਕੁ ਸਾਲ ਪੁਰਾਣੀ ਗੱਲ ਹੈ, ਉਦੋਂ ਇੱਕ ਵਾਰੀ ਜਦੋਂ ਸ਼ਾਇਦ ਹੋਇਆ ਸੀਗਾ, ਉਦੋਂ ਇਦਾਂ ਹੋਇਆ ਸੀਗਾ, ਪਰ ਉਹ ਕੁਝ ਸਮੇਂ ਲਈ ਹੋਇਆ ਸੀ।
ਹੂੰ
ਪਰ ਅੱਜ ਦੇ ਸਮੇਂ 'ਚ ਤਾਂ ਤੁਸੀਂ ਜ਼ਿਆਦਾ ਹੀ ਕੰਟਰੋਵਰਸੀ ਕ੍ਰੀਏਟ ਕਰੀ ਜਾ ਰਹੇ ਹੋ।
ਮਤਲਬ ਉਹ ਦੇਖਦੇ ਆ ਨਾ, ਮੈਂ ਕਹਿੰਦਾ ਖਾਰ ਖਾਰ ਖਾਂਦੇ ਕਿ ਵੀ Punjab ਦਾ ਨੌਜਵਾਨ, Punjab ਦਾ ਸਰਦਾਰ ਇੰਨੀ ਉੱਪਰ ਕਿਉਂ ਚੜ ਗਿਆ।
ਹਾਂ ਜੀ।
ਬਾਲੀਵੁੱਡ ਵਾਲਿਆਂ ਨੂੰ ਮੈਨੂੰ ਲੱਗਦਾ ਜ਼ਿਆਦਾ ਮਿਰਚਾਂ ਲੱਗਣ ਡਈ ਹੈ, ਖਾਸ ਕਰ Punjab. ਮੈਂ ਕਹਿੰਦੇ ਨਾ ਆਪਣੇ ਇੱਕ ਨਾ ਕਹਾਵਤ ਬੜੀ ਸੀਗੀ ਹੈ, ਬਹੁਤ ਵਧੀਆ ਰਹੀ, ਮੈਂ ਹਿੰਦੀ ਦੀ ਹੈ ਮੇਰੇ ਖਿਆਲ ਨਾਲ, ਕਿ ਘਰ ਦਾ ਭੇਦੀ ਲੰਕਾ ਢਾਏ।
ਹਾਂ। ਹੂੰ
ਤੇ ਉੱਦਾਂ ਦੇ ਨੇ ਕੁਛ ਆਪਣੇ Punjab ਦੇ Punjabi ਆਪਣੇ Punjabi ਨੂੰ ਮਾਰੀ ਜਾ ਰਹੇ ਆ।
ਪਰ ਇਹ Diljit Dosanjh ਦੇ ਮਾਮਲੇ 'ਚ ਨਾ ਕਾਫੀ ਕਲਾਕਾਰ ਉਹਦੇ ਹੱਕ 'ਚ ਆਏ ਨੇ, ਕਿਉਂਕਿ ਉਹਨਾਂ ਨੂੰ ਪਤਾ ਅੱਜ Diljit Dosanjh ਨੂੰ ਵਿਰੋਧ ਵਾਲੇ ਫਿਰ ਉਹੀ ਫੇਮ Mika Singh ਵਰਗੇ ਹੈ ਨਾ।
ਹੂੰ ਪਰ ਜਿਹੜੇ ਵਿਰੋਧ 'ਚ ਨੇ ਉਹ ਫਿਰ ਕੀ ਹੈ? ਮਤਲਬ ਇਹ
ਇਸ ਟਾਈਮ ਉਹਨੂੰ ਕੋਈ ਕਿਹੜਾ ਗਾਣਾ ਹਿੱਟ ਹੋ ਰਿਹਾ, ਦੱਸੋ ਤਾਂ ਸਹੀ, ਤੁਸੀਂ ਆਪ ਦੱਸੋ, ਸਮਝੋ ਨਾ।
ਕੋਈ ਵੀ ਨਹੀਂ ਹੈਗਾ, ਡਾਊਨ ਪਿਆ ਹੋਇਆ, B Praak ਡਾਊਨ ਹੈ, ਉਹਨੂੰ ਕੋਈ ਗਾਣਾ ਹੀ ਨਹੀਂ ਦੇ ਰਿਹਾ।
ਹਾਂ। ਹੂੰ ਨਹੀਂ ਦੇ ਰਿਹਾ, ਹੁਣ ਉਹਨੂੰ ਪਤਾ ਗਾਣੇ ਮਿਲਨੇ ਨੇ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਇਹ ਸਿਰਫ ਫੇਮ ਦਾ ਚੱਕਰ ਲੱਗ ਰਿਹਾ ਜੀ।
ਬਾ ਇੱਕ ਮਤਲਬ ਲੱਗਦਾ ਹੈ ਕਿ ਜੋ ਇਹ ਚੀਜ਼ਾਂ ਹੋ ਰਹੀਆਂ ਨੇ ਇਹਨੂੰ ਖਤਮ ਕਰਨਾ ਚਾਹੀਦਾ ਹੈ।
ਜੀ ਬਿਲਕੁਲ।
ਜਿਸ ਤਰੀਕੇ ਦੇ ਨਾਲ ਹੁਣ ਬਾਲੀਵੁੱਡ ਨੇ ਬਾਈਕਾਟ ਕੀਤਾ ਵੀ ਇੱਕ ਵਾਰੀ ਜੇ ਗਲਤੀ ਹੋ ਵੀ ਗਈ, ਮੈਨੂੰ ਲੱਗਦਾ ਜੇ ਗਲਤੀ ਹੋ ਵੀ ਗਈ ਤੇ ਇਸ ਚੀਜ਼ ਨੂੰ ਇਗਨੋਰ ਕਰ ਦੇਣਾ ਚਾਹੀਦਾ।
ਹੂੰ ਹੂੰ
ਐਡਾ ਵੱਡਾ ਆਰਟਿਸਟ, ਐਡਾ ਵੱਡਾ ਕਲਾਕਾਰ ਹੈ, ਐਡੇ ਨਾਮ ਵਾਲਾ ਬੰਦਾ ਹੈਗਾ। ਹਾਂ, ਇੱਕ ਬੜਾ ਅੱਛਾ ਇੱਕ ਮਤਲਬ ਕਹਿ ਸਕਦੇ ਹੋ ਕਿ ਵੀ ਜਿਸ ਬੰਦੇ ਦੇ ਉੱਪਰ ਇੱਕ ਕੋਈ ਦੇਸ਼ ਕਿਤਾਬ ਲਿਖ ਰਿਹਾ ਹੋਵੇ ਕਿ ਬਈ ਅੱਜ ਤੋਂ ਤੁਹਾਡਾ ਜਿਹੜਾ ਹੈਗਾ ਹੈ ਉਹ ਅਸੀਂ ਸੁਣੋਗੇ ਨਹੀਂ ਤੇ ਪੜਿਆ ਵੀ ਜਾਵੇਗਾ, ਸਿਲੇਬਸ ਇੱਕ ਜਿਹੜਾ ਲਾ ਰਿਹਾ, ਤੇ ਇੱਕ ਪਾਸੇ ਜਦੋਂ ਕਿੱਦਾਂ ਹੋ ਰਿਹਾ ਹੋਵੇ?
ਹਾਂ, ਸਿਲੇਬਸ ਵਿੱਚ। ਹਾਂ ਹਾਂ, ਇੱਕ ਪਾਸੇ ਦੇਖੋ ਤੂੰ ਇਹਨੂੰ ਤੁਹਾਡੇ ਦੇਸ਼ ਦਾ, ਉਹ ਇੰਡੀਅਨ ਹੀ ਹੈ ਨਾ, ਆਫਟਰ ਆਲ ਹੈ ਤਾਂ ਇੰਡੀਅਨ ਹੈ ਨਾ।
ਹੁਣ ਦੱਸੋ, ਦੇਖੋ, ਇੱਕ ਇੰਡੀਅਨ ਦੇ ਉੱਪਰ ਸਿਲੇਬਸ ਲਿਖਿਆ ਜਾ ਰਿਹਾ ਹੈ ਬਾਹਰਲੇ ਦੇਸ਼ਾਂ ਦੇ ਵਿੱਚ।
ਹਾਂ, ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਸਾਡੇ ਇੰਡੀਅਨ ਨੂੰ ਪੜ੍ਹਾਇਆ ਜਾ ਰਿਹਾ। ਹਾਲਾਂਕਿ ਆਪਣੇ ਇੰਡੀਅਨਸ ਬਹੁਤ ਨੇ ਜਿਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਪਰ ਐਜ਼ ਅ Punjabi Punjab ਨੂੰ ਤਾਂ ਮਾਣ ਹੈ ਕਿ ਬਈ ਆਹ ਚੀਜ਼ ਹੋ ਰਹੀ ਹੈ, ਤੇ ਭਾਰਤ ਨੂੰ ਕਿਉਂ ਨਹੀਂ ਮਾਣ?
ਹਾਂ ਹਾਂ, ਹੂੰ ਹੂੰ
ਭਾਰਤ ਦੇ ਲੋਕਾਂ ਨੂੰ ਕਿਉਂ ਨਹੀਂ ਮਾਣ? ਖਾਸ ਕਰ ਬਾਲੀਵੁੱਡ ਵਾਲਿਆਂ ਨੂੰ ਕਿਉਂ ਨਹੀਂ ਮਾਣ?
ਨਹੀਂ ਦੇਖੋ, ਪੂਰਾ ਭਾਰਤ ਨਹੀਂ ਹੈ, ਬਹੁਤ ਲੋਕ ਦਿਲਜੀਤ ਦੇ ਫੇਵਰ 'ਚ ਵੀ ਹੈ, ਜੋ ਮੈਨੂੰ ਸਮਝ ਆ ਰਿਹਾ ਹੈ।
ਮੈਨੂੰ ਲੱਗਦਾ ਖਾਰ ਖਾਰ ਹੈ ਇਹ ਚੀਜ਼।
ਇਹ ਸਿਰਫ ਕੁਝ ਕਲਾਕਾਰ ਹੈ ਨਾ ਜਿਨ੍ਹਾਂ ਦੀ ਲਾਈਨ ਲੰਬੀ ਨਹੀਂ ਹੁੰਦੀ, ਉਹੀ ਹੈ ਬਸ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਤੇ ਲੰਬਾ ਸਮਾਂ ਹੋ ਗਿਆ ਹੈ, ਤੇ ਉਮੀਦ ਕਰਦੇ ਤੁਹਾਨੂੰ ਇਹ ਚਰਚਾ ਵਧੀਆ ਲੱਗੀ ਹੋਵੇਗੀ।
ਬਹੁਤ ਮਿਹਰਬਾਨੀ,
ਚਰਚਾ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ, ਕਮੈਂਟ ਦੇ ਵਿੱਚ ਆਪਣੇ ਸੁਝਾਅ ਵੀ ਜ਼ਰੂਰ ਦਿਓ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਤੁਹਾਡੇ ਕੀ ਕੁਝ ਵਿਚਾਰ ਨੇ।
Thank you.